ਪੁੱਤ।
ਮੰਮੀ, ਬੜੀ ਪਕੌੜਿਆਂ ਦੀ ਸਮੈਲ ਆਉਂਦੀ ਅੱਜ, ਲੱਗਦਾ ਵਾਕਈ ਸੁੱਖ ਸੁਖਾਨਾ ਹੀ ਸੱਦਿਆ ਵਾ।
ਚਲ ਹਾਂ। ਆਹੇ ਭਾਵੇਂ ਘਰ ਪ੍ਰਾਹੁਣੇ ਹੁਣ ਬੈਠਿਆਂ ਨੂੰ ਛੇ ਛੇਤੀ ਫੋਨ ਕਰਕੇ ਉਦਾਂ ਹੀ ਸੱਦ ਲਿਆ ਤਾਂ ਅਸੀਂ ਵੇ ਉਹੀ ਕੱਪੜੇ ਪਾ ਕੇ ਆ ਗਈ ਮੈਂ ਦਵਾ ਦਾ। ਮੈਂ ਕਿਹਾ ਪਤਾ ਨਹੀਂ ਹੁਣ ਕੀ ਸੱਪ ਨਿਕਲ ਗਿਆ।
ਆ ਤਾਂ ਚੰਗਾ ਹੋਇਆ ਨਾ, ਆ ਤਾਂ ਚੰਗਾ ਹੋਇਆ, ਮੈਂ ਤੇ ਤਿਆਰ ਹੋਈ ਸੀ ਪਹਿਲਾਂ, ਉਸੇ
ਚੱਲ ਕੋਈ ਨਹੀਂ,
ਨਹੀਂ, ਪ੍ਰਾਹੁਣੇ ਆਏ, ਲੱਗਾ ਤਾਂ ਨਹੀਂ ਕੋਈ ਮੋਟਰਸਾਈਕਲ ਕੋਈ।
ਰੋ ਖਾ ਗਈ ਆ।
ਚਲੋ ਕੋਈ ਗੱਲ ਨਹੀਂ।
ਤੇ ਮਨਜੋਤ ਇਹਦਾ
ਮੇਰੇ ਨੌ ਪੁੱਤ ਦੀ ਟੋਰ, ਮੇਰੇ ਪੋਤੇ ਦੀ ਟੋਰ ਆ, ਮੇਰੀ ਕਿਹੜੀ ਗੱਲ, ਮੈਂ ਤਾਂ ਹੁਣ ਬੁੱਢੜੀ ਹੋਈ, ਮੈਂ ਤਾਂ ਜਿਹੋ ਜਿਹਾ ਮਰਜ਼ੀ ਪਾ ਲਾਂ।
ਆ ਪਿਸਟਲ ਜਿਹਾ ਲਾ ਦੋ ਉਹਦਾ।
ਕਿਉਂ?
ਕਿਉਂ?
ਭਾਈਆ ਗੁੱਸਾ ਕਰ ਜੂਗਾ ਵੇਖ ਕੇ ਵੀ ਅੱਜ ਆਪ ਨੀ ਪਾਇਆ ਤੇ ਉਹਨੂੰ ਪਾਤਾ।
ਆਹ ਡਰ ਪਿਆ ਭਾਈਏ ਦਾ, ਫੜ ਤੂੰ ਤੁਰ ਮੁੰਡੇ ਨੂੰ ਕਹਿ।
ਆ ਗੁੱਸਾ
ਭਾਵੇਂ ਉਹ ਖਿਡਾਉਣਾ ਹੀ ਆ ਤੇ ਪਰ ਉਹਨੇ ਗੁੱਸਾ ਕਰਨ ਲੱਗਿਆ ਕਰ ਜਾਣਾ ਹੀ।
ਨਹੀਂ ਨਹੀਂ ਕਰਦਾ, ਚੱਲ ਤੂੰ।
ਉਹ ਕਰ ਜੇ ਗੁੱਸਾ ਕਰੋ ਤਾਂ ਗਿੱਟਿਆਂ 'ਚ ਗੋਲੀ ਵੀ ਆਊਗੀ।
ਵੇਖ ਲਾ ਮੰਮੀ, ਇੰਨੇ ਇੰਨੇ ਨਹੀਂ ਹੋਣਾ ਇਹਨੂੰ ਇਹਨੂੰ ਹੁਣ ਕਹਿ ਦੇ ਵੀ ਸੁੱਖ ਸੁੱਖਾਂ ਦਾ ਪ੍ਰੋਗਰਾਮ ਹੋਰ ਨਾ ਹੋਵੇ ਉੱਥੇ ਪੀ ਕੇ ਤੇ ਬਹਿ।
ਚੱਲ ਚੁੱਪ। ਹਾਂ। ਨਹੀਂ ਨਹੀਂ ਪੀਂਦਾ ਇੱਥੇ ਪ੍ਰੋਗਰਾਮ ਤੇ ਕਿਹੜਾ ਤੇਰਾ।
ਮੰਮੀ ਪਹਿਲਾਂ ਸਮਝਾ ਲਓ ਉਹਨਾਂ ਦੇ ਘਰ ਵੜਨ ਤੋਂ ਪਹਿਲਾਂ।
ਚੱਲ ਕਾਕਾ ਤੂੰ ਨਾ ਪੀਵੀਂ, ਹੁਣ ਮੈਂ ਤੇਰੇ ਸਾਹਮਣੇ ਕਹਿਤਾ ਨਾ।
ਆਹੋ।
ਆ ਤੁਸੀਂ ਖਾਓ ਪਕੌੜੇ, ਮੈਂ ਪੀਵਾਂ ਬਣਾ।
ਮੇਰੇ ਕਹਿਣ ਤੇ ਬੜੀ ਛੇਤੀ ਆਖਰ।
ਲੈ ਤੇ ਪਕੌੜੇ ਤੁਸੀਂ ਖਾ ਲਿਓ, ਚਾਹ ਪੀ ਲਿਓ, ਹੁਣ ਜੋ ਹੋਊ।
ਸਾਡੇ ਨਾਲ ਹੀ ਤੂੰ ਵੀ ਪਕੌੜੇ ਖਾਣੇ, ਤੂੰ ਕਿਹੜਾ ਮੂੰਹ ਬੰਨ ਲੈਣਾ।
ਚੱਲ ਆਓ, ਵੇਖੀ ਜਾਂਦੀ ਆ।
ਪਰਸ ਕੱਢ ਲਾਂਗੇ, ਰਹਿਣ ਦਾ।
ਰਹਿਣ ਦੇ ਵਿੱਚੇ ਕੋਈ ਗੱਲ ਨੀ।
ਬਾਅਦ ਚ ਲੈ ਜੀ। ਹਾਂ, ਤੂੰ ਹੁਣੇ ਛੋਟ ਕਰਨੀ।
ਹਾਂ ਪਰਸ ਚ ਤੂੰ ਕਿਹੜੇ ਆ।
ਸੂਟ ਕਰਦੇ ਕਰਦੇ ਚੱਲ ਜਾਓ ਕਿ ਅੱਜ ਸੁੱਖ ਸੁਖਾਨਾ ਆਈ ਆ।
ਹਾਂ, ਕੀ ਪਤਾ।
ਸ਼ੁਕਰ ਹੋਇਆ ਕਦੇ।
ਕਿੱਧਰ ਜਾਣਾ ਸੀ ਮੰਮੀ ਪਹਿਲਾਂ, ਭੂਆ ਵੱਲ ਕਿ ਦੀਦੀ ਵੱਲ?
ਨਹੀਂ ਭੂਆ ਵਾਲੀ ਚੱਲ ਜਾਓ, ਐਵੇਂ ਭੂਆ ਨੇ ਘੜੂਸਾਂ ਵੀ ਬੜੀਆਂ ਮਾਰਨੀਆਂ, ਸਾਹਮਣੇ ਵੇਖਦੀ ਹੁੰਦੀ।
ਆਹੋ, ਚੱਲ।
ਮੇਰੀ ਭੈਣ ਵੱਲ ਚੱਲੀਏਗਾ।
ਚੁੱਪ ਕਰਕੇ ਭੂਆ ਵੱਲ ਚੱਲੋ।
ਭਾਵੇਂ ਭੈਣ ਤੇਰੀ ਵੀ ਉੱਥੇ ਹੀ ਹੋਵੇ, ਤਾਂ ਅਸੀਂ ਐਵੇਂ ਇੱਧਰ ਬੂਹਿਆਂ ਵੱਲ ਝਾਕਦੇ ਫਿਰੀਏ।
ਆਹੋ।
ਪੁੱਤ ਚਲੋ।
ਮੰਮੀ ਭੂਆ ਜੀ ਬੈਠੇ ਸਾਹਮਣੇ, ਲੈ ਸਮਰੀਤ ਵੀ ਆਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਹਾਂ, ਸਤਿ ਸ਼੍ਰੀ ਅਕਾਲ।
ਕਦੋਂ ਆਈ ਆ?
ਕਿੱਧਰ ਹੁੰਦੀ ਆ
ਅੱਛਾ।
ਇਹਨੂੰ ਵੀ ਫੋਨ ਕਰਤਾ ਹੋਣਾ ਨਾ ਵੀ ਆ ਜੇ।
ਹਾਂਜੀ ਹਾਂਜੀ। ਚਲੋ ਹਮ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਧੰਨ ਭਾਗ, ਕਿਤੇ ਮਸਾਂ ਹੀ ਮੇਲ ਗੇਲ ਹੋਏ ਆ।
ਚਲੋ ਏਦਾਂ ਹੀ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਹੈ?
ਹਾਂਜੀ।
ਹੋਰ ਬੱਚੇ ਠੀਕ ਹੈ?
ਸਤਿ ਸ਼੍ਰੀ ਅਕਾਲ।
ਠੀਕ ਹੈ ਮੇਰਾ ਪੁੱਤ?
ਹਾਂਜੀ, ਠੀਕ ਆ।
ਠੀਕ ਬਹਿ ਜਾਓ।
ਫੋਟੋ ਵਿਸ਼ ਕਰੋ।
ਆ ਜਾਓ, ਅੰਦਰ ਚੱਲਦੇ ਆ।
ਚਲੋ।
ਆਹ ਵੇਖੋ ਨਿੱਕਾ ਜਿਹਾ ਵੀ ਆਇਆ, ਮਾਤਾ ਨੂੰ ਮਿਲ।
ਵਾਹਿਗੁਰੂ ਹੈ, ਗੁਰੂ ਭਲਾ ਕਰੇ।
ਆ ਜਾਓ, ਅੰਦਰ ਜਾਂਦੇ ਆ।
ਚਲੋ।
ਲੈ ਇੰਨਾ ਤਿਆਰ ਹੋਣ ਡੈ ਪਈਆਂ ਸੀ, ਸਤਿ ਸ੍ਰੀ ਅਕਾਲ। ਸਾਰੀ ਦਿਹਾੜੀ ਲੰਘਾਤੀ ਕਿਤੇ ਹੈ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਬੀ।
ਹਾਂ, ਹੋਰ ਸੁਣਾ ਕੀ ਹਾਲ ਆ?
ਠੀਕ ਠਾਕ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਨਜੋਤ ਰਾਜੀ ਬਾਜੀ, ਜਿੰਦਾ ਵਸਦਾ ਰਹੋ।
ਹਾਂਜੀ।
ਸਤਿ ਸ੍ਰੀ ਅਕਾਲ ਬੀਬੀ, ਤੈਨੂੰ ਵੀ ਨਾਲ ਹੀ ਭੈਣ ਜੀ ਹੁਣ ਮਿਲ ਲੈਣੀ ਆ ਮੈਂ,
ਆਹੋ
ਚੱਲ ਕੋਈ ਨੀ।
ਤੇ
ਪ੍ਰਾਹੁਣਿਆਂ ਨਾਲ ਫੇਰ ਮਿਲ ਲੈਨੇ ਆ।
ਖੁਸ਼ੀ ਚਾਅ ਚੜ ਗਿਆ ਪ੍ਰਾਹੁਣਿਆਂ ਵੱਲ ਵੇਖ ਕੇ।
ਪਤਾ ਉਹਨਾਂ ਨੂੰ ਵੇਖ ਕੇ
ਚਾਅ ਚੜ ਗਿਆ ਕਿ
ਹੋਰ
ਪਤਾ ਨਹੀਂ ਲੱਗਦਾ, ਇਹਨੂੰ ਮਿਲਾ ਉਹਨੂੰ ਮਿਲਾ।
ਦੀਦੀ, ਹੈਂ ਦੀਦੀ ਭਾਜੀ
ਇੱਥੇ ਹੀ ਆ ਸਾਰੇ, ਆਓ ਤੁਸੀਂ ਅੰਦਰ ਆਜੋ।
ਅੱਛਾ।
ਭਾਜੀ ਇੱਥੇ ਹੀ ਗੋਹਾ ਇਕੱਠਾ ਕਰੀ ਜਾਂਦੇ, ਤੁਸੀਂ ਵੀ ਚਾਰ ਪਕੌੜੇ ਖਾ ਲੈਣੇ। ਵੇਖੋ ਕੜਾਈਆਂ ਧਰੀਆਂ ਪਈਆਂ ਉਧਰ ਤੇ ਕਿਤੇ ਮਾਰ ਖੁਸ਼ਬੂ ਨੀ ਤੁਹਾਨੂੰ ਆਉਂਦੀ।
ਉਹ ਪਕੌੜੇ ਤੇ ਖਾ ਲੈਂਦੇ ਆ, ਮੈਨੂੰ ਨਾ ਐ ਲੱਗਣ ਡਿਆ ਸੀ ਜਿਸ ਤਰ੍ਹਾਂ ਮੇਰਾ ਬੀਪੀ ਜਿਹਾ ਵਧਿਆ ਵਾ, ਤੇ ਮੈਂ ਤਾਂ ਨਹੀਂ ਕੋਈ ਗੱਲ ਕਰਨ ਡਿਆ ਖਾਣ ਖੂਣ ਦੀ।
ਅੱਜ ਕੋਈ ਗੱਲਬਾਤ ਹੋਈ ਆ?
ਗੱਲਬਾਤ ਕਾਦੀ ਹੋਣੀ?
ਮੈਂ ਕਿਹਾ ਤੁਸੀਂ ਕਹਿਣ ਡੇ ਨਾ ਬੀਪੀ ਵਧਿਆ, ਐਡਾ ਖੁਸ਼ੀਆਂ ਵਾਲਾ ਦਿਨ ਵਾ ਅੱਜ, ਸਗੋਂ ਭਾਗਾਂ ਭਰਿਆ ਦਿਨ ਵਾ, ਤੇ ਤੁਸੀਂ ਕਹਿਣ ਡੇ ਮੇਰਾ ਬੀਪੀ ਵਧਿਆ ਵਾ।
ਇਹ ਭਾਗਾ ਭਰਿਆ ਦਿਨ ਜਿਹੜਾ ਕਿ ਸਾਡੀ ਭੈਣ ਹੀ ਲੈ ਕੇ ਆਈ ਆ।
ਚੱਲ ਸ਼ੁਕਰ ਵਾ, ਕੋਈ ਜੀ ਕਰਮਾਂ ਵਾਲਾ ਆਵੇ ਜਿਹੜਾ ਇਕੱਠਿਆਂ ਕਰਦਾ ਵਾ।
ਹਾਂ, ਇਹ ਆ ਵੀ ਉਹ ਮੈਨੂੰ ਆਖੀ ਜਾਂਦੀ ਸੀ ਵੀ ਉਹ ਕਦੀ ਆਏ ਆ, ਪੁੱਛਿਆ ਉਹਨਾਂ ਨੇ ਮੈਨੂੰ ਸਾਰਾ।
ਹੂੰ। ਅੱਛਾ।
ਤੇ ਮੈਂ ਉਹਨਾਂ ਆਖਿਆ, ਮੈਂ ਕਿਹਾ ਵੀ ਇਦਾਂ ਰੌਲਾ ਰੱਪਾ ਹੀ ਪੈਂਦਾ ਹੀ ਉਹ।
ਆਹ।
ਉਹਨੇ ਫਿਰ ਰਘਬੀਰ ਨਾਲ ਮੱਥਾ ਮਾਰਿਆ ਰਾਤ।
ਠੀਕ ਆ।
ਫਿਰ ਮੈਨੂੰ ਆਂਦੀ ਆ ਵੀ ਤੂੰ ਇਦਾਂ ਕਰ ਸਵੇਰੇ ਵੀ ਤੂੰ ਲਿਆ ਵੇਸਣ ਤੇ ਪਕੌੜੇ ਕੱਢ ਤੇ ਰਿਸ਼ਤੇਦਾਰ ਸੱਦ।
ਅੱਛਾ। ਅੱਛਾ।
ਇਹ ਤੂੰ ਹੀ ਸਿਆਣਾ ਵਿੱਚ ਘਰ ਦੇ ਵਿੱਚ ਹੈਗਾ ਤੇ ਤੂੰ ਹੀ ਇਹਨਾਂ ਨੂੰ ਮਿਲਾ ਤੇ ਤੂੰ ਇਹਨਾਂ ਨੂੰ ਬਾਹਲ ਕੇ ਗੱਲ ਕਰੀਏ, ਨਾਲੇ ਆਂਦੀ ਮੇਰਾ ਜੀ ਬੜਾ ਕਰਦਾ ਮਿਲਣ ਨੂੰ।
ਹੂੰ। ਅੱਛਾ।
ਤੇ ਕੀ ਗੱਲ ਤੂੰ ਮਾੜਾ ਸੋਚਦੀ ਆ ਵੀ ਖਰੇ ਡਰ ਕੇ ਹੀ ਰਹੀ ਆ
ਨਹੀਂ ਨਹੀਂ, ਮੈਨੂੰ ਤਾਂ ਡਰ ਹੀ ਆਈ ਗਿਆ ਜਦੋਂ ਫੋਨ ਗਿਆ, ਮੇਰਾ ਤਾਂ ਨਿਕਲ ਧੜਾਕਾ ਗਿਆ।
ਵੀ ਕਿਉਂ ਸੱਦਿਆ ਵਾ?
ਮੈਂ ਤਾਂ ਹੁਣ ਬਹੁਤ ਖੁਸ਼ ਹਾਂ ਵੀ ਤੁਸੀਂ ਰਲ ਕੇ ਬੈਠੇ ਜੇ, ਇਹਦੇ ਵਰਗੀ ਕੋਈ ਰੀਸ ਨਹੀਂ। ਨਾਲੇ ਸਾਡੀਆਂ ਵੀ ਅੰਦਰਾਂ ਠੰਡ ਪਈ ਆ ਵੀ ਚੱਲ ਕੁੜੀ ਘਰ ਆਪਣੇ ਵਸਰ ਰਸਣ ਡਈ, ਬਹੁਤ ਖੁਸ਼ ਵਾ। ਭੂਆ ਭਤੀ ਇਕੱਠੀਆਂ ਰਹਿਣ, ਹੋਰ ਸਾਨੂੰ ਕੀ ਚਾਹੀਦਾ।
ਬਿਲਕੁਲ ਬਿਲਕੁਲ। ਇਹ ਆ ਵੀ ਉਹ ਬੜਾ ਸਿਰ ਖਪਾਇਆ ਸੀ ਭੈਣ ਨੇ ਰਘਬੀਰ ਦੇ ਨਾਲ ਵੀ ਰਘਬੀਰ ਤੂੰ ਕਿਉਂ ਏਦਾਂ ਕਰਦਾ, ਤੂੰ ਸ਼ਰਾਬ ਨਾ ਪੀ ਤੇ ਨਾ ਤੇਰੇ ਘਰ 'ਚ ਕੋਈ ਗੱਲ ਹੋਵੇ ਤੇ ਨਾ ਉਹਨਾਂ ਦੇ ਘਰ 'ਚ ਗੱਲ ਹੋਵੇ, ਤੇ ਉਹਨਾਂ ਦਾ ਵੀ ਦਿਲ ਠੰਡਾ ਰੱਖ ਤੇ ਆਪਣਾ ਵੀ ਰੱਖ।
ਹੂੰ। ਹੂੰ। ਉਹਨਾਂ ਦਾ ਠੰਡ ਹੋਰ ਨਾਲੇ ਚਲੋ ਮੈਂ ਤਾਂ ਨਹੀਂ ਭੂਆ ਹੀ ਕਰਮਾਂ ਵਾਲੀ ਆਈ ਆ ਭੈਣ ਤੁਹਾਡੀ, ਜਿਹੜੀ ਸਾਰਿਆਂ ਨੂੰ ਇਕੱਠਿਆਂ ਕਰ ਦਿੱਤਾ।
ਉਹ ਇਹਦਾ ਸੁਭਾਅ ਵਾ ਖੁੱਲਾ, ਕਿਉਂਕਿ ਇਹਨੂੰ ਪਤਾ ਵਾ ਵੀ ਅਸੀਂ ਇੱਥੇ ਪਰਿਵਾਰ ਦੇ ਵਿੱਚ ਕਿੱਦਾਂ ਇਕੱਠ ਰਹੇ ਆ, ਤੇ ਉਹ ਲੱਭਦੀਆਂ ਚੀਜ਼ਾਂ ਉਹੀ ਵੀ ਰੌਲਾ ਰੱਪਾ ਨਹੀਂ ਉਹਨੂੰ ਚੰਗਾ ਲੱਗਦਾ।
ਹਾਂ। ਹੂੰ। ਇਕੱਠ। ਹਾਂ। ਹਾਂ ਭਾਜੀ, ਨਾਲੇ ਕੋਈ ਜੀ ਕਰਮਾਂ ਵਾਲਾ ਹੁੰਦਾ ਵਾ ਜਿਹੜਾ ਇਕੱਠਿਆਂ ਕਰਕੇ ਰੱਖਦਾ ਵਾ। ਨਾਲੇ ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ, ਉਹਨੇ ਸਿਆਣੀ ਗੱਲ ਕਰਨੀ ਹੁੰਦੀ ਹੈ। ਹੁਣ ਹੀ ਪਤਾ ਨਹੀਂ ਕੀ ਅਗਲੇ ਪੁੱਛ ਨੂੰ ਲੱਗ ਪਿਆ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਾਈ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਝਗੜੇ। ਅੱਗੇ ਲੋਕੀ ਰਹਿੰਦੇ ਸਹਿੰਦੇ ਸੀ ਗੱਲਾਂ, ਜੋ ਮਰਜ਼ੀ ਹੋ ਜਾਂਦਾ, ਸਹਿਣ ਸ਼ਕਤੀ ਹੈਗੀ। ਹੁਣ ਤਾਂ ਭੂੰ ਭਬਾਕੇ ਆ।
ਭਰਜਾਈ ਪਤਾ ਗੱਲ ਕੀ ਆ, ਲੋਕ ਦਵਾਈਆਂ ਦੇ ਵੰਨ ਸਵੰਨੀਆਂ ਖਾਂਦੇ ਆ ਤੇ ਗੁੱਸਾ ਕਰੋਧ ਹੀ ਚੜਿਆ ਰਹਿਣਾ ਵਾ, ਕੋਈ ਤਾਕਤ ਵਾਲੀ ਚੀਜ਼ ਤੇ ਖਾਧੀ ਨਾ।
ਭਾਜੀ ਪਰ ਚਲੋ ਦਵਾਈਆਂ ਤਾਂ ਅੱਗੇ ਵੀ ਲੋਕੀ ਖਾਂਦੇ ਸੀ ਮਾੜੀਆਂ ਮੋਟੀਆਂ, ਪਰ ਇਹ ਪਤਾ ਨਹੀਂ ਕਿਹੜੀਆਂ ਦਵਾਈਆਂ ਖਾਂਦਾ ਗਾਲਾ ਪੁੱਛ, ਇਹ ਤਾਂ ਐਂ ਉਹ ਗੱਲ ਵੀ ਚੜੇ ਘੋੜੇ ਸਵਾਰ ਰਹਿੰਦੀਆਂ ਲੜਨ ਨੂੰ।
ਉਹਨਾਂ ਪਹਿਲਾਂ ਲੋਕਾਂ ਦੀ ਠੰਡ ਪਤਾ ਕਿਉਂ ਸੀ?
ਉਹਨਾਂ ਨੇ ਦੁੱਧ ਪੀਣਾ, ਉਹਨਾਂ ਨੇ ਲੱਸੀ ਪੀਣੀ, ਉਹਨਾਂ ਨੇ ਘਿਓ ਖਾਣੇ।
ਹਾਂਜੀ ਹਾਂਜੀ।
ਹੁਣ ਤੇ ਨਾ ਘਿਓ ਖਾ ਕੇ ਕੋਈ ਰਾਜੀ ਆ, ਤੇ ਦੁੱਧ ਤੇ ਲੋਕੀ ਪੈਕਟ ਵਾਲਾ ਲਿਆਉਣ ਕੇ ਡੇਅਰੀਆਂ ਤੋਂ ਤੇ ਉਹ ਡਏ ਵਰਤਣ, ਤੇ ਕਿੱਥੋਂ ਤਰੋ ਆਉਣਾ ਅੰਦਰ? ਅੰਦਰ ਤੇ ਜ਼ਹਿਰ ਭਰੀ ਆ।
ਹੁਣ ਤੂੰ ਨਿਆਣੇ ਰੋਟੀ ਚੋਪੜੇ ਤੇ ਕਹਿੰਦੇ ਮੁਸ਼ਕ ਆਉਂਦੀ ਦੇਸੀ ਘਿਓ ਦੇ ਵਿੱਚੋਂ।
ਆਹੋ, ਏਦਾਂ ਹੀ ਕਰਦੇ। ਤੇ ਉਹ ਮਨਜੋਤ ਕਿੱਦਾਂ ਹਟਿਆ ਵਾ ਕੋ ਪੀਣੋਂ ਪਾਣੋਂ?
ਨਹੀਂ ਭਾਜੀ, ਪਿਆ ਫਰਕ ਅੱਗੇ ਨਾਲੋਂ, ਮੈਂ ਤਾਂ ਨਹੀਂ ਪਿਆ ਰਵੇ।
ਆ ਫੋਨ ਕਰਦਾ ਕਰਦਾ ਬਾਹਰ ਨੂੰ ਚੱਲ ਗਿਆ, ਕਿਤੇ ਪੀ ਕੇ ਨਾ ਆ ਜੇ।
ਆਹੋ, ਨਹੀਂ ਨਹੀਂ, ਪੀਂਦਾ ਨੀ ਗਾ।
ਹਾਂ
ਹੁਣ ਉਹਨੂੰ ਕਿਹਾ ਤਾਂ ਬਥੇਰਾ, ਸਮਝਾਇਆ ਤਾਂ ਬਥੇਰਾ ਵਾ।
ਹਾਂ।
ਫਿਰ ਤੁਹਾਨੂੰ ਪਤਾ ਜਿਹੜੇ ਪੀਣ ਵਾਲੇ ਦਾਅ ਲਾ ਹੀ ਲੈਂਦੇ ਆ, ਕਿਉਂ ਝੂਠ ਬੋਲਣਾ ਤੁਹਾਡੇ ਕੋਲ।
ਉਹ ਬਾਕੀ ਹੋਰ ਵੀ ਗੱਲ ਈ ਓ, ਇਹ ਹੁਣ ਘਰ ਦੀ ਸਾਂਭ ਸੰਭਾਲ ਜਿੰਨੀ ਆ ਨਾ, ਤੂੰ ਪਰਿਵਾਰ ਨੂੰ ਤੂੰ ਇਕੱਠਿਆਂ ਕਰ ਸਕਦੀ ਆ। ਉਹਨੂੰ ਕਹਿ ਵੀ ਮਨਪ੍ਰੀਤ ਨੂੰ ਵੀ ਕੁਛ ਨਾ ਕਹਿ।
ਭਾਜੀ ਕਹਿੰਦਾ ਤਾਂ ਨੀ ਗਾ, ਮਨਪ੍ਰੀਤ ਵੀ ਕਿਸੇ ਵੇਲੇ ਕਾਹਲੀ ਪੈ ਜਾਂਦੀ ਹੈ। ਮੈਂ ਤੈਨੂੰ ਕਿਹਾ ਵੀ ਟਾਈਮ ਨਾਲ ਰੋਟੀ ਪਾਣੀ ਫੜਾ ਦਿਆ ਕਰ, ਖਾ ਲਿਆ ਕਰੇ, ਫੇਰ ਕਿੱਧਰ ਨੂੰ ਬਾਹਰ ਨੂੰ ਚੱਲ ਜੂਗਾ। ਉਹ ਵੀ ਨਿਆਣੇ ਨਾਰੇ ਲੱਗੀ ਰਹਿੰਦੀ, ਕਿਸੇ ਵੇਲੇ ਆਖੇ ਲੱਗਦੀ, ਕਿਸੇ ਵੇਲੇ ਆਪਣੀਆਂ ਹੀ ਮਾਰਦੀ ਰਹਿੰਦੀ ਉਹ ਵੀ।
ਪਤਾ ਕੀ ਗੱਲ ਆ, ਨੌ ਧੀ ਨੂੰ ਇੰਨਾ ਗੁਲਾਮ ਵੀ ਨਹੀਂ ਬਣਾ ਕੇ ਰੱਖੀਦਾ ਹੁੰਦਾ। ਜੇ ਹੁਣ ਮੰਨ ਲਾ ਆਪਣੀ ਧੀ ਹੋਵੇ ਤਾਂ ਅਸੀਂ ਉਹਨੂੰ ਕੰਮ ਹੀ ਕੰਮ ਆਖੀ ਜਾਵਾਂਗੇ, ਦੱਸੀ ਜਾਵਾਂਗੇ, ਤੇ ਅਗਲੇ ਨੇ ਖਿਜਣਾ ਹੀ ਆ।
ਹੂੰ। ਭਾਜੀ ਕੰਮ ਕਾਹਦਾ ਸਾਡੇ ਘਰ, ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਦੋ ਜਣੇ ਅਸੀਂ ਕੰਮ ਕਰਨ ਵਾਲੇ ਆ ਤੇ ਇਕੱਲਾ ਬੰਦਾ ਰੋਟੀ ਖਾਣ ਵਾਲਾ, ਤੇ ਕਦੀ ਮੈਂ ਨਿਆਣਾ ਫੜ ਲੈਂਦੀ ਤੇ ਕਦੀ ਉਹ ਫੜ ਲੈਂਦੀ ਆ, ਤੇ ਚੱਲ ਅਸੀਂ ਏਦਾਂ ਹੀ ਟਾਈਮ ਪਾਸ ਕਰ ਲੈਂਦੀਆਂ। ਚੱਲ ਆਓ ਗਾ, ਪਕੌੜੇ ਖਾਓ ਚਾਰ ਸਾਡੀਆਂ ਤਾਂ।
ਭਰਜਾਈ ਪਤਾ ਕੀ ਗੱਲ ਆ, ਤੂੰ ਏਦਾਂ ਕਹੀ ਜਾਂਦੀ ਆ ਨਾ, ਮੈਨੂੰ ਪਤਾ ਵਾ ਜਨਾਨੀਆਂ ਦੇ ਕੰਮਾਂ ਦਾ, ਮੈਨੂੰ ਪਤਾ। ਅਜੇ ਬੰਦੇ ਵਿਹਲੇ ਹੀ ਹੋ, ਤੇ ਜਨਾਨੀਆਂ ਦੇ 24 ਘੰਟੇ ਚੌਂਕੇ 'ਚ ਹੀ ਚੜੀਆਂ ਰਹਿੰਦੀਆਂ, ਚੁੱਲ੍ਹੇ ਤੇ ਹੀ ਰਹਿੰਦੀਆਂ।
ਚੱਲ ਭਾਜੀ, ਜਨਾਨੀਆਂ ਦੇ ਕੰਮ ਜਨਾਨੀਆਂ ਨੇ ਕਰਨੇ ਆ। ਖਾਓ ਚਾਰ ਪਕੌੜੇ ਜੇ ਗੋਲੀ ਗਾਲੀ ਖਾਧੀ ਆ ਤੇ।
ਨਹੀਂ ਉਸ ਤਰ੍ਹਾਂ ਮੈਂ ਤੈਨੂੰ ਕਹਿਣਾ ਵਾ, ਕਦੀ ਆਪ ਕੰਮ ਕਰ ਲਿਆ ਤੇ ਕਦੀ ਚਲੋ ਮਨਪ੍ਰੀਤ ਕਦੀ ਰਲ ਮਿਲ ਕੇ ਕਰ ਲਿਆ ਕਰੋ, ਰਲ ਮਿਲ ਕੇ ਤੁਸੀਂ ਰਹੋ।
ਹਾਂ, ਦਵਿੰਦਰ ਭੈਣ ਜੀ ਨੇ ਕਹਿਣਾ ਵਾ ਪਤਾ ਨੀ ਕਿਹੜੀਆਂ ਉੱਧਰ ਗੱਲਾਂ ਕਰਨ ਡਏ ਆ, ਭਾਵੇਂ ਚੁਗਲੀਆਂ ਕਰਦੇ ਹੁਣ।
ਆਹ ਗੱਲਾਂ ਕਰਦੇ ਅਸੀਂ ਚੁਗਲੀਆਂ ਕਰਨ ਦੇ, ਕੁਛ ਨਹੀਂ ਆਂਦੀ ਉਹ। ਆ ਜਾ।
ਭੈਣ ਜੀ, ਸਵਾਦ ਵਾ? ਅੱਛਾ, ਆ ਖਾਓ।
ਨਹੀਂ, ਇਹ ਨੀ ਖਾਧੇ ਜਾਂਦੇ ਮਿੱਠਾ ਖਾ ਕੇ।
ਅੱਛਾ, ਚੱਲ ਮਿੱਠਾ ਖਾ ਲਓ।
ਫੇਰ ਕੇ ਚਟਨੀ ਚ ਖਾ ਲਓ।
ਮੈਂ ਤਾਂ ਕੱਲ੍ਹ ਤੁਹਾਡੇ ਨਾਲ ਬੜਾ ਕੌੜਾ ਕਾੜਾ ਬੋਲਿਆ ਤੇ ਅੱਜ ਮਿੱਠੇ।
ਚੱਲ ਕੋਈ ਨਹੀਂ, ਮਿੱਠਾ ਖਾਓ ਤੇ ਮਿੱਠੇ ਹੋ ਜਾਓ, ਕੋਈ ਗੱਲ ਨਹੀਂ। ਠੀਕ ਆ।
ਇੱਕ ਪੀਸ ਹੋਰ ਖਾ ਲਓ, ਚੰਗਾ, ਹੋਰ ਮਿੱਠੇ ਹੋ ਜਾਓ।
ਮਨਪ੍ਰੀਤ, ਮੈਂ ਜਿੱਦਣ ਦੀ ਆਈ ਹਾਂ ਨਾ, ਵੇਖਦੀ ਆ ਵੀ ਰਘਬੀਰ ਸ਼ਰਾਬ ਬੜੀ ਪੀਂਦਾ ਵਾ, ਕਿਤੇ ਇਹਦੇ ਨਾਲ ਲੱਗਦਾ ਮੰਨਾ ਤਾਂ ਨਹੀਂ ਪੀ ਲੈਂਦਾ?
ਹਾਂਜੀ ਭੂਆ ਜੀ। ਭੂਆ ਜੀ, ਮੰਨਾ ਵੀ ਬਥੇਰੀ ਪੀਣ ਲੱਗ ਗਿਆ ਜੇ।
ਅੱਛਾ,
ਜਵਾਈ ਇਹ ਆਪਣੇ ਦੀ ਸੇਵਾ ਦੇ ਚੱਕਰ ਦੇ ਵਿੱਚ।
ਦੱਸ, ਤੇ ਉਹ ਉਹਨੂੰ ਰੋਕਦੀ ਨਹੀਂ?
ਰੋਕਦੇ ਕਿੱਥੋਂ ਵਾ, ਜੇ ਰੋਕਣ ਤੇ ਫਿਰ ਜਵਾਈ ਦੀ ਸੇਵਾ ਕੌਣ ਕਰੇ?
ਤੇ ਫਿਰ ਸ਼ਰਾਬ ਨਾਲ ਥੋੜ੍ਹੀ ਜਵਾਈ ਦੀ ਸੇਵਾ ਹੁੰਦੀ ਆ, ਉਸ ਤਰ੍ਹਾਂ ਹੀ ਸੇਵਾ ਤੇ ਬੜੀ ਹੁੰਦੀ ਆ ਜੇ ਜਵਾਈ ਕਹਿਣਾ ਮੰਨਣ ਤੇ।
ਪਰ ਭੂਆ ਜੀ, ਜਦੋਂ ਜਵਾਈ ਪੀਣ ਡੈ ਪੈਂਦੇ ਆ ਨਾ, ਫਿਰ ਤੇ ਕਹਿੰਦੇ ਆ ਸਾਡੇ ਨਾਲ ਬਹਿ ਕੇ ਪੀਓ, ਤੇ ਜੇ ਨਾ ਪੀਓ ਤੇ ਫਿਰ ਕਹਿੰਦੇ ਆ ਵੀ ਸੇਵਾ 'ਚ ਕਮੀ ਰਹਿ ਗਈ ਆ।
ਪਰ ਮਾੜੀ ਗੱਲ ਵਾ।
ਬਸ ਕਰ ਨੀ, ਬਸ ਕਰ ਚੁਗਲਖੋਰੇ, ਰਹਿਣ ਦੇ ਰੱਬ ਨੂੰ ਤਾਂ ਹੀ। ਕੀ ਭੂਆ ਨੂੰ ਡਈ ਆ ਸਿਖਾਲਣ?
ਨਹੀਂ, ਕੀ ਸਿਖਾ ਲੈਣਾ ਉਹਨੇ, ਮੈਂ ਤੇ ਆਪ ਵੇਖਣ ਡਈ ਆ ਰਘਬੀਰ ਵੀ ਸ਼ਰਾਬ ਪੀਂਦਾ ਤੇ ਉਹ ਜਦੋਂ ਆ ਜਾਂਦਾ ਵਾ ਮੰਨਾ, ਉਹ ਵੀ ਨਾਲ ਪੀਣ ਲੱਗ ਪੈਂਦਾ।
ਭੂਆ ਜੀ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ ਆ ਤੇ ਐਵੇਂ ਕੰਨ ਭਰਨ ਡਈ ਆ। ਬਜ਼ੁਰਗਾਂ ਦੇ ਤੇ ਵੈਸੇ ਕੰਨ ਨਹੀਂ ਭਰਨੇ ਚਾਹੀਦੇ, ਉਹ ਤੇ ਅੱਗੇ ਦਿਲ ਦੇ ਮਰੀਜ਼ ਹੁੰਦੇ ਆ। ਪਰ ਤੇਰੇ ਵਰਗੀ ਨੂੰ ਸਮਝ ਨਹੀਂ ਆਉਂਦੀ, ਜੋ ਕੋ ਤੂੰ ਉੱਥੇ ਕਰਦੀ ਉਹ ਕੋ ਤੂੰ ਇੱਥੇ ਆਣ ਕੇ ਡੈ ਪਈ ਆ ਕਰਨ।
ਦੀਦੀ, ਮੈਂ ਤੇ ਤਾਂ ਦੱਸਿਆ ਵੀ ਕੀ ਪਤਾ ਭੂਆ ਸਿਆਣੀ ਆ ਤੇ ਸਮਝਾਊਗੀ ਤੇ ਮਨਜੋਤ ਹੋਣੀ ਸਮਝ ਜਾਣਗੇ।
ਪਰ ਦੱਸ, ਆਖਣਾ ਵੇਖਣਾ ਪੈਂਦਾ ਹੀ ਆ ਕਿਸੇ ਨੂੰ ਨਾ ਕਿਸੇ ਨੂੰ।
ਹੱਦ ਹੋ ਗਈ ਮੈਂ ਕਹਿੰਨੀ, ਜੇ ਭੂਆ ਚਾਰ ਦਿਨ।
ਚੱਲ ਇਹ ਦੱਸ ਦਿੰਦੀ, ਮੈਂ ਉਹਨਾਂ ਨੂੰ ਸਮਝਾਉਂਗੀ, ਜੇ ਮੇਰੇ ਆਖੇ ਲੱਗ ਜਾਣਗੇ ਤੁਹਾਨੂੰ ਚੰਗਾ ਵਾ।
ਭੂਆ ਜੀ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਕਦੀ ਕਦੀ ਪੀਂਦੇ ਆ ਤੇ ਉਹ ਤੇ ਹਰ ਕੋਈ ਪੀਂਦਾ ਵਾ। ਨਾਲੇ ਇਹ ਕਿਹੜੀ ਦੱਸ ਆਪਣੇ ਘਰੋਂ ਲਿਆ ਲਿਆ ਦੇਣ ਡਈ ਆ, ਉਹ ਰਾਤ ਨੂੰ ਘੁੱਟ ਪੀ ਲੈਂਦੇ ਆ ਤੇ ਇਹ 'ਚ ਕੋਈ ਕਿਹੜੀ ਵੱਡੀ ਗੱਲ ਆ।
ਦੀਦੀ, ਹੁਣ ਕਿਹੜੀ ਲੁਕਾਉਣ ਦੀ ਕੋਈ ਗੱਲ ਵਾ?
ਚੱਲ
ਭੂਆ ਜੀ ਆਏ ਆ, ਸਿਆਣੇ ਆ, ਨਾਲੇ ਸਮਝਾਉਣਗੇ। ਉਹ ਕਿਹੜੀ ਆਪਣੀ ਮਾਵਾਂ ਦੇ ਆਖੇ ਤੇ ਲੱਗਣ ਹੀ ਨਹੀਂ ਡਏ, ਤੇ ਆਪਾਂ ਕਾਹਤੋਂ ਲੁਕਾਉਣਾ? ਭੂਆ ਜੀ ਨੂੰ ਦੱਸੀਏ ਹਾਂ ਚੰਗੀ ਤਰ੍ਹਾਂ ਵੀ ਪੀਂਦੇ ਆ।
ਨਾਲ ਬਲਜੀਤ, ਬਲਜੀਤ ਹਟ ਜਾਣਗੇ ਤੇ ਤੁਸੀਂ ਵੀ ਸੁਖੀ, ਪਰਿਵਾਰ ਵੀ ਸੁਖੀ।
ਇਹਦੇ ਨਾਲ ਕਿਹੜਾ ਕੋਈ ਫਾਇਦਾ ਵਾ?
ਸ਼ਰਾਬ ਪੀਤਿਆਂ ਘਰਾਂ 'ਚ ਕਈ ਗੱਲਾਂ ਹੋ ਜਾਂਦੀਆਂ ਵੱਧ ਘੱਟ।
ਭੂਆ ਜੀ, ਮੈਂ ਮੰਨਦੀ ਆ ਉਹ ਪੀਂਦੇ ਹੈਗੇ ਸੀ, ਪਰ ਕਦੀ ਕਦੀ, ਰੋਜ਼ ਰੋਜ਼ ਥੋੜੀ। ਚਲੋ ਵਾਧਾ ਘਾਟਾ ਪਹਿਲਾਂ ਬਥੇਰਾ ਹੋ ਗਿਆ, ਉਦੋਂ ਤੇ ਮੈਂ ਵੀ ਬਥੇਰਾ ਰੌਲਾ ਪਾਇਆ ਸੀ, ਪਰ ਹੁਣ ਇੰਨੀ ਨਹੀਂ ਗੀ ਪੀਂਦੇ। ਪਰ ਆਹ ਤੇ ਗੱਲ ਬਣਾ ਲਈ ਆ ਨਾ, ਏਦਾਂ ਤੇ ਬੰਦਾ ਫਿਰ ਚਿੜ ਕੇ ਹੋਰ ਪੀਣ ਲੱਗ ਪਊਗਾ।
ਚਲੋ ਠੀਕ ਆ।
ਪਰ ਦੀਦੀ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੁਸੀਂ ਕਿੱਦਾਂ ਭੁਲਾ ਦਿੰਦੇ ਜੇ। ਅਜੇ ਤੇ ਥੋੜੇ ਦਿਨ ਹੀ ਹੋਏ ਆ ਤੇ ਗਲਾ ਘੁੱਟ ਕੇ ਮਾਰ ਦੇਣ ਲੱਗੇ ਸੀ। ਕਿਹੜੇ ਪਾਸੋਂ ਚੰਗੀ ਆ ਇਹ ਸ਼ਰਾਬ?
ਉਹ ਗੱਲ ਨੂੰ ਸਦੀਆਂ ਬੀਤ ਗਈਆਂ। ਮੈਂ ਤੇ ਅੱਜ ਪਕੌੜੇ ਕੱਢੇ ਸੀ ਵੀ ਮੇਰੀ ਭਰਜਾਈ ਨੇ ਆਉਣਾ ਵਾ, ਪਰ ਤੂੰ ਤੇ ਪਕੌੜੇ ਦਾ 1 ਰੁਪਈਆ ਵੀ ਮੁੱਲ ਨਾ ਪਾਇਆ। ਤੂੰ ਤੇ ਇਹ ਨਾ ਸੋਚਿਆ ਵੀ ਮੇਰੀ ਨਨਾਣ ਨੇ ਮੇਰੀ ਸੇਵਾ ਕੀਤੀ ਆ। ਤੂੰ ਤੇ ਇੱਥੇ ਬਹਿ ਬਹਿ ਚੁਗਲੀਆਂ ਲਾਉਣ ਡਈ, ਨਾਲੇ ਮੇਰੇ ਘਰ ਵਾਲੇ ਦੀਆਂ ਤੇ ਨਾਲੇ ਮੇਰੇ ਭਰਾ ਦੀਆਂ।
ਦੀਦੀ, ਮੈਂ ਤੁਹਾਡੀ ਤੇ ਚੁਗਲੀ ਕੋਈ ਕੀਤੀ ਨਹੀਂ, ਭੂਆ ਜੀ ਨੂੰ ਪੁੱਛੋ ਭਾਵੇਂ। ਮੈਂ ਤਾਂ ਬਸ ਇੱਕ ਫਰਿਆਦ ਹੀ ਕੀਤੀ ਆ ਵੀ ਭੂਆ ਜੀ ਜੇ ਸਮਝਾ ਲਓ ਤੇ ਚੰਗਾ ਹੀ ਆ, ਕੀ ਇਹੋ ਜਿਹੀ ਸੇਵਾ ਦੇ ਵਿੱਚ ਰੱਖਿਆ ਜੇ ਜਿਹਨਾਂ ਬਿਮਾਰੀਆਂ ਹੀ ਲੱਗਣੀਆਂ ਬਾਅਦ ਚ।
ਅੱਛਾ ਠੀਕ ਆ, ਜਿਹੜਾ ਕੋਈ ਆਊਗਾ ਨਾ ਉਹਦੇ ਗਾੜੀ ਫਰਿਆਦਾਂ ਕਰਨ ਡੈ ਪਿਆ ਕਰ, ਕਿਸੇ ਨੂੰ ਚੈਨ ਨਾਲ ਰਹਿਣ ਨਾ ਦਈਂ।
ਨਹੀਂ ਪੁੱਤ, ਕਿਸੇ ਨੂੰ ਵੀ ਨਹੀਂ ਇੰਨੀਆਂ ਫਰਿਆਦਾਂ ਕੀਤੀਆਂ ਜਾਂਦੀਆਂ, ਆਪਣੇ ਹੀ ਘਰ ਪਰਿਵਾਰ 'ਚ ਕੀਤੀ ਜਾਂਦੀ ਫਰਿਆਦ। ਅਸੀਂ ਲੋਕਾਂ ਨੂੰ ਥੋੜ੍ਹਾ ਦੱਸ ਸਕਦੇ ਹਾਂ ਵੀ ਸਾਡੇ ਭਤੀਏ ਜਾਂ ਸਾਡਾ ਜਵਾਈ ਸ਼ਰਾਬ ਪੀਂਦਾ ਵਾ।
ਹੱਦ ਹੀ ਹੋ ਗਈ ਮੈਂ ਕਹਿੰਦੀ ਆ।
ਨਹੀਂ ਕੀ ਹੋ ਗਿਆ ਵਾ? ਸ਼ੁਕਰ ਵਾ ਤੁਸੀਂ ਬੈਠੀਆਂ ਜੇ।
ਮੈਂ ਤੇ ਮੰਮੀ ਫਿਰ ਬਹਿਣਾ ਹੀ ਆ।
ਕਿਉਂ, ਫੇਰ ਕੋਈ ਗੱਲਬਾਤ ਹੋ ਗਈ ਆ?
ਕੋਈ ਗੱਲ ਮੈਂ ਤੇ ਆਖਣ ਡਈ ਵੀ ਚੱਲ ਮੈਂ ਆਈ ਆ ਤੇ ਮੈਂ ਸਾਰੇ ਟੱਬਰ ਨੂੰ ਇਕੱਠੇ ਕਰਕੇ ਬਹਾਲ ਕੇ ਪੁੱਛਾਂ ਵੀ ਤੁਸੀਂ ਇੱਕ ਦੂਜੇ ਦਾ ਮੂੰਹ ਹੀ ਨਹੀਂ ਚੱਜ ਨਾਲ ਵੇਖਦੇ, ਗੱਲ ਨਹੀਂ ਚੱਜ ਨਾਲ ਕਰਦੇ, ਨਾਲੇ ਸ਼ਰਾਬ ਸ਼ਰੂਬ ਦਾ ਹੈ ਵਾ ਕੰਮ।
ਹਾਂਜੀ। ਹਾਂਜੀ। ਆਹੋ।
ਤੇ ਚੱਲ ਲਾਗੇ ਬਾਲ ਕੇ ਸਾਰਿਆਂ ਨੂੰ ਸਮਝਾਉਂਦੇ ਆ।
ਭੈਣ ਜੀ। ਠੀਕ ਆ, ਤੁਸੀਂ ਜ਼ਰੂਰ ਸਮਝਾ ਕੇ ਜਾਓ। ਆ ਸ਼ਰਾਬਾਂ ਜਿਹੜੀਆਂ ਇਹੋ ਖਰਾਬਾਂ ਕਰਦੀਆਂ ਵਾ।
ਪਰ ਬਲਜੀਤ ਆਂਦੀ ਆ ਨਹੀਂ ਪੀਂਦੇ, ਕਦੀ ਕਦਾਈ ਪੀਂਦੇ ਆ, ਠੀਕ ਵਾ।
ਜੇ ਕਦੀ ਕਦਾਈ ਪੀਂਦੇ ਤੇ ਛਿੰਝ ਪਤਾ ਕਿੰਨੀ ਪਾਉਂਦੇ ਭੈਣ ਜੀ। ਇਹਨਾਂ ਦੀ ਸ਼ਰਾਬ ਬੜੀ ਮਾੜੀ ਆ, ਬਹੁਤ ਕਪੱਤ ਕਰਦੇ। ਤੀਜੇ ਦਿਨ ਮੈਨੂੰ ਆਉਣਾ ਪੈਂਦਾ ਵਾ, ਮੇਰੇ ਕੋਲ ਰੋਜ਼ ਦਿਹਾੜੀ ਨਿਕਲਿਆ ਜਾਂਦਾ ਘਰੋਂ?
ਹਾਂ, ਤੇ ਹੁਣ ਸਾਡੇ ਵਰਗਿਆਂ ਨੂੰ ਤੇ ਹੁੰਦਾ ਵਾ ਵੀ ਅਸੀਂ ਚੱਲੇ ਆ ਪੇਕੇ, ਸਾਰਾ ਟੱਬਰ ਇਕੱਠਾ ਬਵੇ, ਗੱਲਾਂ ਬਾਤਾਂ ਕਰੀਏ, ਹੱਸੀਏ ਖੇਡੀਏ। ਤੇ ਜੇ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਆਣ ਕੇ ਵੇਖੀਆਂ ਤੇ ਫਿਰ ਹੋਰ ਮਨ ਦੁਖੀ ਹੁੰਦਾ।
ਭੂਆ ਜੀ, ਅੱਜ ਹੁਣ ਮੰਮੀ ਨੇ ਆਉਣਾ ਸੀਗਾ ਨਾ, ਮੰਮੀ ਡਰ ਗਏ ਸੀਗੇ ਵੀ ਭਾਵੇਂ ਸੁੱਕੀ ਸਾਂਦੀ ਆਉਣਾ ਸੀਗਾ, ਹੋਰ ਨਾ ਹੋਵੇ ਬਹਾਨੇ ਨਾਲ ਹੀ ਬੁਲਾਉਂਦੇ ਹੁਣ। ਪੁੱਛ ਲਓ ਭਾਵੇਂ, ਮੰਮੀ ਤੁਹਾਡੇ ਮੂੰਹ ਤੇ ਹੀ ਆ।
ਇਸ ਤਰ੍ਹਾਂ ਦਾ ਡਰ ਵੀ ਆਉਂਦਾ ਵਾ ਵੀ ਅਸੀਂ ਖਾਣਾ ਪੀਣਾ ਤੇ ਆਪਣੇ ਘਰੋਂ, ਤੁਸੀਂ ਸਾਨੂੰ ਕੀ ਆਖਣਾ ਵਾ।
ਫੋਨ ਆਇਆ ਤੇ ਮੇਰਾ ਤਾਂ ਤਰੋਹ ਨਿਕਲ ਗਿਆ।
ਹਾਂਜੀ।
ਭੈਣ ਜੀ ਨੇ ਤਾਂ ਪਤਾ ਕਿੰਨੀ ਸਲਾਹ ਦਿੱਤੀ ਸੋਹਣੀ ਆਣ ਕੇ। ਭੈਣ ਜੀ ਤੇ ਹੈ ਹੀ ਚੰਗੇ ਆ, ਪਰ ਇਹ ਜਿਹੜੀ ਬਲਜੀਤ ਵਾ ਨਾ, ਇਹ ਮਾਸਾ ਮਾਸਾ ਗੱਲ ਦਾ ਵਲ ਪਾਉਂਦੀ ਆ। ਹੁਣ ਤੇ ਭੈਣ ਜੀ ਸਮਝਾਉਣ ਡੇ, ਤੇ ਹੁਣ ਤੂੰ ਮਨਪ੍ਰੀਤ ਨਾਲ ਕਾਹਤੋਂ ਡਈ ਸਿਰ ਖਪਾਉਣ?
ਆਏ ਹਾਏ, ਉਹ ਤੇ ਉਦੋਂ ਦੇ ਸਮਝਾਉਣ ਡੇ, ਮੈਂ ਤੇ ਉਹਨਾਂ ਨੂੰ ਮਾੜਾ ਚੰਗਾ ਕਹਿਣ ਹੀ ਨਹੀਂ ਡਈ। ਮੈਂ ਕਹਿੰਦੀ ਵੀ ਇਦਾਂ ਦੀਆਂ ਨਾ ਗੱਲਾਂ ਕਰਿਆ ਕਰ। ਜੇ ਉਹ ਚਾਰ ਦਿਨ ਆਏ ਆ ਤੇ ਰਹਿ ਲੈਂਦੇ ਉਹਨਾਂ ਨੂੰ ਚੈਨ ਦੇ ਨਾਲ। ਜ਼ਰੂਰ ਦੁਖੀ ਕਰਕੇ ਮਨ ਘਲਾਉਣਾ ਹੁੰਦਾ? ਉਹ ਜਦੋਂ ਭਤੀਏ ਸ਼ਰਾਬਾਂ ਪੀਣ ਨਾ ਤੇ ਮਨ ਦੁਖੀ ਹੋ ਹੀ ਜਾਂਦਾ ਬੰਦੇ ਦਾ।
ਚੱਲ ਪੁੱਤ ਕੋਈ ਗੱਲ ਨਹੀਂ, ਚੰਗਾ ਸਗੋਂ ਸਮਝਾਉਣ ਡਈ, ਖਰਿਆ ਉਹਨਾਂ ਦੇ ਖਾਨੇ 'ਚ ਕੋਈ ਗੱਲ ਪੈ ਜੇ। ਤੇ ਬਾਕੀ ਅਸੀਂ ਕਿਹੜੀਆਂ ਬੈਠੀਆਂ ਰਹਿਣਾ, ਅਸੀਂ ਤੇ ਚਲੀ ਜਾਣਾ।
ਤੇ ਚਲੋ ਉਹ ਹੁਣ ਦੋਵੇਂ ਜਾਣੇ ਘਰ ਨਹੀਂ ਗੇ, ਸਮਝਾਉਂਦੇ ਉਹਨਾਂ ਨੂੰ।
ਹੋਰ ਮੈਂ
ਹੁਣ ਆ ਮੈਨੂੰ ਵੀ 2-4 ਦਿਨ ਹੋ ਗਏ ਆਈ ਨੂੰ, ਹੁਣ ਪਿੰਡ ਨੂੰ ਵੀ ਜਾਣਾ, ਨਿਆਣੇ ਵੀ ਸੱਦਣ ਡਏ ਵੀ ਆ ਆ ਘਰ ਨੂੰ।
ਨਹੀਂ।
ਅਜੇ ਨਹੀਂ ਜਾਣਾ ਭੈਣ ਜੀ, ਰਹਿਣਾ ਵਾ ਅਜੇ।
ਤੇ ਚਲੋ।
ਨਹੀਂ ਭੈਣ ਜੀ, ਸਰਦਾ ਮੈਨੂੰ ਪਤਾ ਘਰਾਂ ਤੋਂ ਨਿਕਲ ਕੇ, ਪਰ ਹੁਣ ਕੀ ਕਰੇ ਬੰਦਾ।
ਆ ਜਾਂਦੇ ਤੇ ਚੰਗਾ ਸੀ, ਮਿਲ ਲੈਂਦੇ।
ਆਹੋ, ਖਰਿਆ ਆ ਹੀ ਜਾਣ, ਗਏ ਆ ਬਾਹਰ ਨੂੰ। ਮੈਂ ਤਾਂ ਅੱਗੇ ਫਿਕਰ ਕਰਨ ਡਈ ਵੀ ਉਹ ਨਾ ਮੁੜ ਕੇ ਸ਼ਰਾਬ ਪੀ ਕੇ ਆ ਜਾਣ, ਇਹਨਾਂ ਦਾ ਕੋਈ ਪਤਾ ਨਹੀਂ ਗਾ ਇਹਨਾਂ ਦਾ।
ਆਹੋ, ਮੂਡ ਦਾ ਹੀ ਹੁੰਦਾ ਵਾ ਬੰਦਾ।
ਹੋਰ ਇਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਕੇ ਜਾਇਓ।
ਮੇਰੀ
ਚੰਗਾ।
ਭਾਬੀ, ਉਹ ਤੇ ਵਿਚਾਰੇ ਸਮਝਾਉਣ ਡਏ ਬਥੇਰਾ, ਪਰ ਹੁਣ ਤੁਸੀਂ ਆ ਨਾ, ਤੁਸੀਂ ਵੀ ਆਪਣੀ ਧੀ ਨੂੰ ਸਮਝਾ ਕੇ ਜਾਓ।
ਹਾਏ ਹਾਏ, ਮੇਰੀ ਧੀ ਨੇ ਹੁਣ ਕੀ ਕਰਤਾ ਭੈਣ ਜੀ?
ਭੈਣਾ, ਮੈਂ ਸੂਟ ਕੀ ਪਾ ਲਿਆ, ਕਿਤੇ ਇਹਨੇ ਮੈਨੂੰ ਬੱਤੀ ਬੱਤੀ ਗੱਲਾਂ ਕੀਤੀਆਂ। ਆਂਦੀ ਤੂੰ ਇਹ ਤੇਰੇ ਆਂਦੀ ਸੁਰਖੀ ਲਾਉਣ ਦੇ ਵੇਲੇ ਤੇਰੇ ਉਹ।
ਇਹਨੇ?
ਮੈਂ ਹਾਰ ਕੇ ਨਾ ਉਦੋਂ ਤੇ ਘੜੀ ਪਾ ਲਿਆ, ਮੈਂ ਤਾਂ ਗੁੱਸੇ ਦੀ ਮਾਰ ਨੇ ਸੂਟ ਹੀ ਲਾਤਾ। ਮੈਂ ਕਿਹਾ ਲੈ ਤੂੰ ਸੌਖੀ ਹੋ ਜਾ ਭੈਣੇ, ਮੈਂ ਫਿੱਕਾ ਹੀ ਪਾ ਲੈਨੀ ਆ।
ਭੈਣ
ਚੱਲ ਪਹਿਲੇ ਲਾ ਲਿਆ ਤੇ ਫਿਰ ਕੀ ਹੋ ਗਿਆ? ਪਾ ਤੇ ਲਿਆ ਨਾ, ਸਾਰਿਆਂ ਨੂੰ ਵਿਖਾਲ ਤੇ ਲਿਆ ਨਾ, ਹੁਣ ਗੱਲ ਦੁਹਰਾਉਣ ਦੀ ਲੋੜ ਹੀ ਕੋਈ?
ਪਰ ਤੂੰ ਚਾਅ ਨਾਲ ਕਹਿ ਵੀ ਸਕਦੀ ਸੀ, ਭੂਆ ਜੀ ਬੜਾ ਸੋਹਣਾ ਲੱਗਾ ਰੰਗ ਤੁਹਾਨੂੰ। ਤੇਰੇ ਤੇ
ਬੜਾ ਸੋਹਣਾ ਲੱਗਾ ਸੀ ਰੰਗ ਤੁਹਾਨੂੰ, ਐਦਾਂ ਲੱਗਣ ਡਿਆ ਜਿੱਦਾਂ ਡੋਲੇ ਚੋਂ ਕੱਢੇ ਹੁੰਦੇ ਆ।
ਲੈ ਏਦਾਂ ਹੀ ਮੈਨੂੰ ਕਹਿੰਦੀ ਤੁਹਾਡੇ ਆਉਣ ਤੋਂ ਪਹਿਲਾਂ, ਏਦਾਂ ਹੀ ਗੱਲਾਂ ਕਰਦੀ ਜਦੋਂ ਕਰਦੀ ਆ।
ਹੋਰ ਦੱਸੋ।
ਹੁਣ ਨਾ ਭੈਣ ਜੀ ਨੂੰ ਸੁਣਦਾ ਥੋੜਾ ਜਿਹਾ ਉੱਚਾ, ਇਹਨੂੰ ਕਿਸੇ ਗੱਲ ਦਾ ਚਲੋ ਪਤਾ ਲੱਗਦਾ, ਕਿਸੇ ਦਾ ਨਹੀਂ ਲੱਗਦਾ।
ਚੱਲ ਭੈਣ ਜੀ।
ਹੁਣ ਉਹਨੂੰ ਇਹ ਥੋੜਾ ਪਤਾ ਵੀ ਇਹ ਫੇਰ ਡੈ ਪਈਆਂ ਖਿਜੂ ਖਿਜੂ ਕਰਨ, ਆਂਦੀ ਹੋਣੀ ਖਰੇ ਸਮਝਾਉਣ ਡਈਆਂ ਇੱਕ ਦੂਜੀ ਨੂੰ।
ਨਹੀਂ ਨਹੀਂ, ਚਲੋ ਜੇ ਉਹਨੇ ਸਿਆਣੀ ਗੱਲ ਕੀਤੀ ਤਾਂ ਹੁਣ ਸਿਆਣੀਆਂ ਬਣ ਕੇ ਰਹੋ ਤੁਸੀਂ ਵੀ। ਜਿੱਦਾਂ ਅੱਗੇ ਉੱਥੇ ਰਸੋਈ 'ਚ ਡਈਆਂ ਨਾ ਇਕੱਠੀਆਂ ਪਕੌੜੇ ਪਕਾੜੇ ਕੱਢਣ, ਏਦਾਂ ਹੀ ਇਕੱਠੀਆਂ ਰਿਹਾ ਕਰੋ, ਮੈਨੂੰ ਨਾ ਲਾਮੇ ਦਵਾਇਆ ਕਰੋ।
ਪਰ ਇਹਨੂੰ ਕਹਿ ਘੜੂਸ ਨਾ ਮਾਰਿਆ ਕਰ, ਜਿਹੜੀ ਵਾੜਵੀਂ ਗੱਲ ਕਰਦੀ ਆ ਨਾ, ਮੈਨੂੰ ਉਤੋਂ ਗੁੱਸਾ ਚੜਦਾ, ਮੈਨੂੰ ਇਹ ਓਦਾਂ ਮਾੜੀ ਨੀ ਗੀ ਲੱਗਦੀ ਭਾਬੀ।
ਆਹੋ, ਤੂੰ ਵੀ ਨਾ ਘੜੂਸ ਮਾਰਿਆ ਕਰ ਤੇ ਮੈਂ ਵੀ ਨਹੀਂ ਮਾਰਦੀ। ਜਦੋਂ ਮੇਰਾ ਮਾਂ ਪਿਓ ਆਉਂਦਾ ਉਦੋਂ ਭੂਆ ਤੂੰ ਡੈ ਪੈਣੀ ਸ਼ਿਕਾਇਤਾਂ ਲਾਉਣ।
ਠੀਕ ਵਾ ਚੱਲ।
ਹਾਂ, ਕੰਮ ਤੇਰੇ ਵਿੱਚ ਗਲਤ ਆ, ਸਿਆਣੇ ਬੰਦੇ ਵਾਲਾ ਕੰਮ ਤੇ ਤੂੰ ਕੋਈ ਕਰਦੀ ਨਹੀਂ।
ਆਹੋ, ਸਾਡੇ ਮਾਪੇ ਹੁੰਦੇ ਤੇ ਅਸੀਂ ਵੀ ਇਦਾਂ ਹੀ ਕਰਨੀਆਂ ਸੀ ਗੱਲਾਂ ਆਪਣੇ ਮਾਪਿਆਂ ਨਾਲ।
ਹਾਂ ਹੀ ਉਹ ਰੱਖੀ ਮਾਰੀ ਚੰਗੀ ਤਰ੍ਹਾਂ ਘੜੂਸ, ਹਾਂ ਵੀ ਘੜੂਸਾਂ ਹੀ ਹਾਂ ਕੀ ਆ।
ਆਹੋ,
ਤੇ ਨਾਲੇ ਮੇਰੀ ਗੱਲ ਸੁਣ ਭੈਣ ਜੀ, ਚੱਲ ਨਾ ਮੈਂ ਇਹਦੀ ਗੱਲ ਕਰਦੀ ਨਾ ਮੈਂ ਤੇਰੀ ਕਰਦੀ ਆ, ਤੈਨੂੰ ਅਸੀਂ ਕਦੀ ਮੱਥੇ ਵੱਟ ਪਾਈ ਆ? ਇਹ ਮਗਰੋਂ ਤਾਂ ਪਹਿਲਾਂ ਤੈਨੂੰ ਪੁੱਛਦੇ ਆ।
ਮੇਰੀ ਮਾਂ ਦੇ ਹੈਂ ਭੂਆ,
ਮੱਥੇ ਵੱਟ ਨਹੀਂ ਮੈਨੂੰ ਪਾਇਆ, ਜਿਹੜਾ ਮੈਂ ਸਾਕ ਕਰਾਤਾ ਨਾ, ਉਹ ਪਤਾ ਨਹੀਂ ਮੈਂ ਕਿੰਨਾ ਕੁ ਮਾੜਾ ਕੰਮ ਕਰ ਦਿੱਤਾ।
ਲੈ
ਭੂਆ ਮੇਰੀ ਗੱਲ ਸੁਣ, ਮੇਰੀ ਮਾਂ ਤੇ ਤੇਰੇ ਪੈਰ ਧੋ ਧੋ ਪੀਂਦੀ ਆ, ਹੁਣ ਗਾਂਹ ਵੇਖ ਲਈ ਮੇਰੇ ਪੈਰ ਧੋ ਧੋ ਕਿੰਨਾ ਕੁ ਪੀਂਦੀਆਂ ਗਾੜੀ, ਵੇਖ ਲਈ ਸ਼ਿਕਾਇਤਾਂ ਲਾਉਣ ਜੋਗੀਆਂ ਹੀ ਆ ਬਸ ਇੱਥੇ।
ਦੀਦੀ ਸ਼ਿਕਾਇਤ ਮੈਂ ਕੀ ਲਾਤੀ, ਮੈਂ ਤੇ ਮੰਮੀ ਫਰਿਆਦ ਹੀ ਕੀਤੀ ਆ ਵੀ ਚੱਲ ਕਿਸੇ ਦੇ ਆਖੇ ਹੀ ਸਮਝ ਜੇ।
ਚੱਲ ਕੋਈ ਨੀ ਪੁੱਤ, ਇੰਨਾ ਕੁ ਜੇ ਕੋਈ ਆਖ ਵੀ ਦੇ ਆਪਣੀ ਨਨਾਣ ਭਰਜਾਈ ਕੋਹ ਵੀ ਤੇ ਗੁੱਸਾ ਨਹੀਂ ਕਰੀਦਾ ਹੁੰਦਾ।
ਪੈਰ ਧੋ ਧੋ ਪੀਂਦੀਆਂ ਬਲਜੀਤ, ਤੂੰ ਗੁੱਸਾ ਕਰਨਾ ਮੇਰੀ ਗੱਲ ਦਾ, ਪੈਰ ਧੋ ਧੋ ਪੀਣ ਵਾਲੇ ਤੂੰ ਕੰਮ ਨਹੀਂ ਕੀਤੇ ਓਦਾਂ। ਹੁਣ ਚਲੋ ਭੈਣ ਜੀ ਆਏ ਆ ਨਾ, ਸਾਰਿਆਂ ਨੂੰ ਸਮਝਾਉਣ ਡਏ ਆ, ਜੇ ਤੇ ਸਮਝ ਜਾਂਗੇ ਸਾਰੇ ਜਾਣੇ ਫੇਰ ਤੇ ਪੈਰ ਧੋਣ ਵਾਲੀ ਗੱਲ ਵਾ ਪੀਣ ਵਾਲੀ, ਤੇ ਜੇ ਫਿਰ ਉਹ ਕੰਮ ਰਿਹਾ ਤੇ ਫਿਰ ਸਗੋਂ ਜ਼ਿਆਦਾ ਖਿਲਾਰੇ ਆ। ਇਹ ਤੂੰ ਹੁਣ ਆਪਣੇ ਦਿਮਾਗ ਨਾਲ ਸੋਚ ਲਾ ਨਾ ਕਿ ਤੂੰ ਕੀ ਕਰਨਾ ਹੁਣ।
ਚੱਲ ਚੱਲ ਭੈਣ ਜੀ,
ਚਲੋ ਉਹ ਤੇ ਗੱਲ ਹੁੰਦੀ ਆ ਜਿਹੜੀ ਚੁਗਲੀ ਵੱਖਰੀ, ਸਾਰਿਆਂ ਦੇ ਸਾਹਮਣੇ ਜਿਹੜੀ ਗੱਲ ਹੋ ਜਾਏ ਨਾ ਉਹਦੇ ਨਾਲ ਵਧੀਆ ਹੋ ਜਾਂਦਾ ਵਾ ਵੀ ਇਹ ਚਲੋ ਘਰ ਵਿੱਚ
ਹਾਂਜੀ,
ਲੜਾਈ ਕਦੀ ਪੈਂਦੀ ਨੀ ਗੀ, ਜਿਹੜੀ ਮੂੰਹ ਤੇ ਗੱਲ ਹੋਣੀ ਉਹਦੇ ਨਾਲ ਲੜਾਈ ਪੈਂਦੀ ਨੀ ਗੀ।
ਲੜਾਈ ਨਹੀਂ ਹੁੰਦੀ। ਹਾਂ,
ਤੇ ਨਾਲੇ ਭੈਣ ਜੀ
ਤੇ ਜੇ ਕੋਈ ਨਿੱਕੀ ਮੋਟੀ ਗੱਲ ਹੋ ਵੀ ਜਾਏ ਤੇ ਗੁੱਸਾ ਨਹੀਂ ਕਰੀਦਾ, ਪਰਿਵਾਰ 'ਚ ਹੁੰਦੀਆਂ ਹੀ ਰਹਿੰਦੀਆਂ।
ਹੋਰ ਨਾਲੇ ਭੈਣ ਜੀ ਖੁਸ਼ੀ ਖੁਸ਼ੀ ਆਏ ਆ, ਸ਼ੁਕਰ ਆ ਮੈਂ ਤਾਂ ਕਹਿੰਦੀ ਵੀ ਇਹੋ ਜਿਹਾ ਦਿਨ ਆਇਆ ਕਿਤੇ ਅਸੀਂ ਚਲੋ ਚਾਅ ਨਾਲ ਤੁਸੀਂ ਸਾਰਾ ਪਰਿਵਾਰ ਵੀ ਬੈਠੇ ਤੇ ਅਸੀਂ ਵੀ ਚਲੋ ਸਾਰੇ ਆਏ ਆ, ਤੇ ਮਨ ਨੂੰ ਹੋਇਆ ਵੀ ਸ਼ੁਕਰ ਹੈ ਇਕੱਠੇ ਬੈਠੇ ਆ।
ਆਹੋ, ਸਾਡੀ ਤੇ ਬੀਬੀ ਨਨਾਣ ਹੀ ਭੈਣੇ ਕਰਮਾਂ ਵਾਲੀ ਆਈ ਆ, ਜਿਹਨੇ ਆਣ ਕੇ ਇਕੱਠੇ ਕਰ ਦਿੱਤੇ ਸਾਰੇ ਹੀ।
ਹੁਣ ਨਾ ਲੜੋ, ਹੋਰ ਰੱਖੋ ਦੋ ਚਾਰ ਦਿਨ ਹੋਰ ਬੀਬੀ ਨੂੰ।
ਮੈਂ ਤਾਂ ਹੁਣ ਮਹੀਨਾ ਨਹੀਂ ਜਾਣ ਦੇਣੀ ਆ, ਸਾਰਾ ਸਿਆਲ ਰਹੂਗੀ ਇੱਥੇ ਹੀ।
ਚਲੋ ਗੁੱਸਾ ਨਹੀਂ ਕਰੀਦਾ ਹੁੰਦਾ ਤੇ ਰਲ ਮਿਲ ਕੇ ਰਹੀਦਾ। ਜੇ ਕਿਸੇ ਕੋ ਕੰਮ ਹੋਇਆ ਥੋੜਾ ਬਹੁਤਾ ਇੱਕ ਦੂਜੀ ਨੂੰ ਆਖਤਾ ਆਹ ਤੂੰ ਕਰ ਲੈ, ਆਹ ਮੈਂ ਕਰ ਲੈਂਦੀ ਆ। ਤੇ
ਭੂਆ ਜੀ ਕੋਈ ਫਿਕਰ ਨਾ ਕਰੋ, ਮੈਂ ਤੇ ਹੈਗੀ ਆ ਕੱਲੀ ਕਾਰੀ, ਹੁਣ ਭੂਆ ਹੀ ਆ, ਰਲ ਕੇ ਰਵੇ ਤੇ ਤਾਂ ਹੀ ਆ।
ਭੂਆ ਨਾਲ ਤੇ ਫੌਜਾਂ ਵਾ, ਤੂੰ ਕੱਲੀ ਕਾਰੀ ਨਾ, ਭੂਆ ਤੇ ਪੰਜ ਸੱਤ ਜਾਣੀਆਂ ਲੈ ਕੇ ਬੈਠੀ ਉੱਤੇ। ਗੱਲਾਂ ਵੇਖ ਲੈ ਭੈਣ ਜੀ ਇਦਾਂ ਕਰਦੀ ਆ ਵਾੜਵੀਆਂ।
ਮੇਰਾ ਤੇ ਕੋਈ ਭੂਆ ਤੇਰੇ ਨਾਲ ਵੰਡ ਵਿਹਾਰ ਹੀ ਨਹੀਂ ਹੈਗਾ, ਉੱਥੇ ਹੈਗਾ ਹੀ ਪੇਕਿਆਂ ਦੇ ਘਰ, ਹੁਣ ਤੇ ਕੋਈ ਵੀ ਹੈ ਨੀਗਾ, ਤੂੰ ਤੇ ਜਾਣ ਕੇ ਡਈ ਆ।
ਫਿਰ ਤੂੰ ਭੈਣ ਜੀ ਨਾਲ ਆਪਣੀ ਗੱਲ ਕਰ, ਫਿਰ ਭੂਆ ਦੀ ਗੱਲ ਨਾ ਕਰ ਵੀ ਮੈਂ ਕੱਲੀ ਆ ਤੇ ਪਤਾ ਨਹੀਂ ਭੂਆ ਕੀ ਆ।
ਚਲੋ ਠੀਕ ਆ, ਠੀਕ ਆ।
ਲੈ ਇਹਨਾਂ ਦੀ ਭੈਣ ਜੀ ਆਹ ਲੜਾਈ ਓ, ਕੀ ਬੰਦਾ ਕਰੇ ਇਹਨਾਂ ਨੂੰ ਹੁਣ? ਨਾ ਮੈਂ ਇਹਨੂੰ ਕਹਿਣ ਜੋਗੀ ਤੇ ਨਾ ਮੈਂ ਇਹਨੂੰ ਕਹਿਣ ਜੋਗੀ।
ਇਸ ਤਰ੍ਹਾਂ ਹੀ ਵਿਚਲੇ ਬੰਦੇ ਨੂੰ ਖਿਆਈ ਹੁੰਦੀ ਆ ਸਗੋਂ।
ਹੋਰ।
ਵੀ ਹੁਣ ਮੈਂ ਕਿਹਨੂੰ ਆਖਾਂ ਤੇ ਕਿਹਨੂੰ ਨਾ ਆਖਾਂ।
ਜੇ ਮੈਂ ਇੱਧਰ ਆਈ ਨਹੀਂ ਤੇ ਇਹ ਮੂੰਹ ਵਿੰਗਾ, ਤੇ ਜੇ ਮੈਂ ਇੱਧਰ ਚੱਲ ਜਣੀ ਤੇ ਇਹਦਾ ਵਿੰਗਾ, ਮੈਂ ਤੇ ਦਵੱਲੀਏ ਫਸ ਗਈ ਨਾ।
ਭਾਬੀ ਤੂੰ ਏਦਾਂ ਕਰਿਆ ਕਰ, ਇੱਕ ਵਾਰ ਇੱਧਰ ਜਾਇਆ ਕਰ ਤੇ ਇੱਕ ਵਾਰ ਮੇਰੀ ਵੱਲ ਆਇਆ ਕਰ।
ਚੱਲ ਫੇਰ ਵੀ ਹੁਣ
ਮੈਂ ਕਿਸੇ ਵੱਲ ਵੀ ਨਹੀਂ ਆਇਆ ਕਰਨਾ, ਮੈਂ ਟਾਹਲੀ ਥੱਲੇ ਬਹਿ ਕੇ ਚੱਲ ਜਾ ਕਰਨਾ ਮੰਜਾ ਡਾਹ ਕੇ। ਠੀਕ ਆ ਨਾ ਭੂਆ ਜੀ?
ਕਿਉਂ ਮੰਮੀ, ਤੂੰ ਮੇਰੇ ਵੱਲ ਆਇਆ ਕਰਨੀ ਆ, ਤੇਰੀ ਧੀ ਜੂ ਹੈਗੀ ਆ।
ਤਾਂ ਹੋਰ ਲੜਾਈ ਮੁੱਕੇ।
ਚੱਲ ਤੂੰ ਪਹਿਲੋਂ ਆਪਣੀ ਨਨਾਣ ਵੱਲ ਆਇਆ ਕਰ,
ਚਲੋ ਠੀਕ ਆ।
ਫੇਰ ਕੁੜੀ ਵੱਲ ਆਇਆ ਕਰ।
ਮੰਨਦੀ ਆ? ਇਹਨੂੰ ਕਹਿੰਦੇ ਸਿਆਣੀ ਜਨਾਨੀ ਸਿਆਣੀ ਗੱਲ ਕਰਦੀ ਆ। ਮੰਨਦੀ ਆ ਹੁਣ?
ਚੱਲ ਪੁੱਤ, ਮੈਂ ਉਹ ਗੱਲ ਸਿਆਣੇ ਦਾ ਕਹਿ ਤਾਂ ਔਲੇ ਦਾ ਖਾਧਾ ਕਿਤੇ ਵਿਰਥਾ ਨਹੀਂ ਜਾਂਦਾ। ਇਹ ਗੱਲ ਪੱਲੇ ਬੰਨ।
ਨਾਲੇ ਉਹਨਾਂ ਦੀ ਪਹਿਲ ਵਾ।
ਹਾਂਜੀ ਹਾਂਜੀ।
ਹਾਂ, ਤੇ ਫੇਰ ਆਇਆ ਕਰ ਇਹਦੇ ਕੋਲ ਮਿਲਣ।
ਚਲੋ ਠੀਕ ਆ, ਠੀਕ ਆ।
ਤੂੰ ਭਾਵੇਂ ਦੋ ਰਾਤਾਂ ਰੱਖ ਲਿਆ ਕਰੀ, ਪਰ ਪਹਿਲਾਂ ਮੇਰੇ ਕੋਲ ਆ ਲੈਣ ਦਿਆ ਕਰੀ। ਲਫਾਫਾ ਬੇਸ਼ੱਕ ਭਾਵੇਂ ਤੈਨੂੰ ਫੜਾ ਜੇ ਬੂਹੇ ਗਾੜੀ, ਮੇਰੇ ਕੋਲ ਓਦਾਂ ਹੀ ਘਲਾ ਦਿਆ ਕਰੀ ਖਾਣ ਵਾਲੀਆਂ ਚੀਜ਼ਾਂ ਦਾ।
ਦਵਿੰਦਰ, ਮੈਂ ਇੱਕ ਦਿਲ ਦੀ ਗੱਲ ਦੱਸਣੀ ਆ ਤੈਨੂੰ ਵੀ ਸਾਡਾ ਮਾਂ ਪਿਓ ਵੀ ਕਈਆਂ ਚਿਰਾਂ ਦਾ ਮੁੱਕ ਗਿਆ ਤੇ ਤੁਹਾਡੇ ਆਸਰੇ ਨਾਲ ਪਿੰਡ ਵੇਖਣ ਆ ਜਾਈਦਾ ਵੀ ਸਾਡਾ ਘਰ ਵਾ, ਸਾਡੇ ਮਾਂ ਪਿਓ ਦਾ ਪਰਿਵਾਰ ਵਾ, ਤੇ ਜੀਅ ਕਰਦਾ ਵਾ ਪੇਕੇ ਆਉਣ ਨੂੰ। ਤੇ ਜੇ ਗਾੜੀ ਭਰਜਾਈਆਂ ਚਾਅ ਨਾ ਕਰਨ ਫਿਰ ਹੋਰ ਦਿਲ ਦੁਖੀ ਹੁੰਦਾ ਵਾ। ਤੇ ਚਾਅ ਕਰਨਾ ਚਾਹੀਦਾ, ਕੋਈ ਦੇਣ ਲੈਣ ਦਾ ਭੁੱਖਾ ਨਹੀਂ ਹੁੰਦਾ ਏਡਾ। ਤੇ ਚਾਅ ਕੀਤਾ ਹੋਵੇ ਸਾਰਿਆਂ ਨੂੰ ਹੁੰਦਾ ਵੀ ਚੱਲ ਧੀ ਭੈਣ ਆਈ ਆ, ਦੋ ਚਾਰ ਦਿਨ ਫਿਰ ਤੁਰ ਗਈ ਆ। ਤੇ ਬਾਕੀ ਚਲੋ ਪਰਿਵਾਰ ਨੂੰ ਵੀ ਹੁੰਦਾ ਵੀ ਇਹ ਸਾਡੇ ਬਜ਼ੁਰਗ ਭੂਆ ਆਈ ਆ, ਸੋਹਣਾ ਲੱਗਦਾ ਇਸ ਤਰ੍ਹਾਂ। ਤੇ ਮੇਲ ਗੇਲ ਇਸ ਤਰ੍ਹਾਂ ਹੀ ਆ, ਮਾਂ ਪਿਓ ਜਦੋਂ ਨਾ ਹੋਏ ਫਿਰ ਭਰਾ ਭਰਜਾਈਆਂ ਹੀ ਮਿਲਦੇ ਆ ਤੇ ਉਹਨਾਂ ਨਾਲ ਹੀ ਠੰਡ ਪੈਂਦੀ ਆ।
ਚੱਲ ਹਾਂ।
ਜਗਨ ਮੰਮੀ, ਤੈਨੂੰ ਮਿਲ ਕੇ ਠੰਡ ਪੈ ਜਾਂਦੀ ਆ।
ਹੋਰ ਮਾਵਾਂ ਧੀਆਂ ਦਾ ਰਿਸ਼ਤਾ ਹੀ ਇਹੋ ਜਿਹਾ ਵਾ। ਏਦਾਂ ਮੇਰੀ ਧੀ ਨਾ ਖੁਸ਼ ਖੁਸ਼ ਰਿਹਾ ਕਰ ਚੰਗਾ। ਮੈਨੂੰ ਬੜਾ ਧਿਆਨ ਰਹਿੰਦਾ ਤੇਰੇ ਵੱਲ। ਜੇ ਤੂੰ ਦੁਖੀ ਹੋ ਕੇ ਫੋਨ ਕਰਦੀ ਆ ਨਾ ਤੇ ਮੇਰਾ ਸੱਚੀ ਘਰ ਜੀਅ ਨਹੀਂ ਲੱਗਦਾ। ਮੈਂ ਐਵੇਂ ਤੁਰੀ ਫਿਰਦੀ ਸ਼ਦਾਈਆਂ ਵਾਂਗੂ, ਕਦੇ ਉੱਥੇ ਬੂਹੇ ਨਾਲ ਲੱਗਦੀ ਤੇ ਕਦੇ ਉਸੇ ਨਾਲ ਲੱਗਦੀ। ਜੇ ਤੂੰ ਖੁਸ਼ ਵਾ ਨਾ ਮੈਨੂੰ ਫਿਰ ਬਹੁਤ ਠੰਡ ਪੈਂਦੀ।
ਮੰਮੀ ਖੁਸ਼ ਤੇ ਮੰਮੀ ਮੈਂ ਰਹਿੰਦੀ ਆ, ਆ ਜਦੋਂ ਏਦਾਂ ਮਾੜੀ ਮੋਟੀ ਕੋਈ ਚਵਾਤੀ ਲਾ ਦਿੰਦਾ ਨਾ, ਉਦੋਂ ਫਿਰ ਮੈਨੂੰ ਗੁੱਸਾ ਚੜ ਜਾਂਦਾ, ਪਤਾ ਨਹੀਂ ਕਿਹੜੀ ਗੱਲੋਂ ਇੰਨਾ ਗੁੱਸਾ ਕਿਉਂ ਆਉਂਦਾ ਵਾ।
ਚੱਲ ਪੁੱਤ, ਇੱਕ ਕੰਨ ਥਾਣੀ ਸੁਣਿਆ ਕਰ ਤੇ ਦੂਜੇ ਥਾਂ ਥਾਣੀ ਕੱਢ ਦਿਆ ਕਰ। ਆਪਣਾ ਘਰ ਵਸਾ ਜਿੱਦਾਂ ਵਸਦਾ।
ਬਥੇਰਾ ਕਰ ਹੁਣ ਕਿਸੇ ਨੂੰ ਇਹ ਨਹੀਂ ਨਾ ਪਤਾ ਵੀ ਮੇਰੇ ਮਨ 'ਚ ਇਹੋ ਜਿਹੀਆਂ ਕੋਈ ਗੱਲਾਂ ਨਹੀਂ ਹੈਗੀਆਂ, ਪਰ ਜਦੋਂ ਕੋਈ ਕਹਿ ਦਿੰਦਾ ਨਾ, ਉਸੇ ਵੇਲੇ ਉੱਬਲ ਕੇ ਬਾਹਰ ਗੁੱਸਾ ਆ ਜਾਂਦਾ ਵਾ ਤੇ ਮੁੜ ਕੇ ਭਾਵੇਂ ਮੈਨੂੰ ਪਛਤਾਵਾ ਹੀ ਲੱਗਾ ਰਵੇ।
ਚੱਲ ਮੇਰੀ ਲਾਡ ਚੱਲ ਮੇਰੀ ਲਾਡੋ ਧੀ, ਮੇਰੇ ਆਖੇ ਨਹੀਂ ਲੱਗ ਸਕਦੀ ਤੂੰ? ਮੇਰੇ ਆਖੇ ਲੱਗੀ ਚੰਗਾ, ਹੁਣ ਨਾ ਕੋਈ ਵੀ ਲੜਾਈ ਲੜੂਈ ਕਰਿਓ।
ਮੰਮੀ ਜੀ, ਮਨਜੋਤ ਨੂੰ ਮੈਂ ਫੋਨ ਕੀਤਾ ਸੀ, ਕਹਿੰਦੇ ਵੀ ਨਿਆਣਿਆਂ ਨੇ ਖਾ ਲਏ ਆ ਬਰਗਰ ਸਰਗਰ ਤੇ ਮੈਂ ਆਉਣ ਲੱਗਾ ਵਾਂ ਤੇ ਨਿਕਲੋ ਫਿਰ, ਤੇ ਫਿਰ ਅਸੀਂ ਤੁਰ ਪਈਏ।
ਚਲੋ ਠੀਕ ਆ, ਚਲੋ ਚਲੋ, ਮੈਂ ਤਾਂ ਆਪ ਕਾਹਲੀ ਪਈ ਵੀ ਚੱਲੀਏ ਘਰ ਜਾ ਕੇ, ਫੇਰ ਤੂੰ ਧਾਰਾਂ ਧੁਰਾਂ ਕੱਢਣੀਆਂ, ਫੇਰ ਤੈਨੂੰ ਕਵੇਲਾ ਹੋ ਜਾਣਾ ਵਾ।
ਹਾਂਜੀ।
ਮੰਮੀ ਚੱਲ ਜਾਣਾ ਹੁਣ ਤੁਸੀਂ?
ਹਾਂ ਪੁੱਤ, ਚੱਲ ਜਾਣਾ ਅਸੀਂ, ਤੈਨੂੰ ਪਤਾ।
ਤੇ ਤੂੰ ਨੀ ਮੈਨੂੰ ਮਿਲਣਾ?
ਨਹੀਂ ਨਹੀਂ।
ਮਿਲਣਾ ਵਾ।
ਮਿਲੋ ਮਿਲੋ, ਜੱਫੀ ਪਾਓ, ਠੰਡ ਪਾਓ ਇੱਕ ਦੂਜੀ ਨੂੰ, ਸਾਰੇ ਗੁੱਸੇ ਗਿਲੇ ਹਟਾ ਲਓ ਹੁਣ।
ਹੁਣ ਨੀ ਮੰਮੀ ਲੜਿਆ ਕਰਨਾ, ਐਵੇਂ ਲੜਾਈ ਚ ਨਹੀਂ ਕੋ ਰੱਖਿਆ।
ਲੱਗ ਗਿਆ ਨਾ ਹੁਣ ਤੈਨੂੰ ਪਤਾ।
ਹਾਂ।
ਮੈਂ ਤੇ ਉਡੀਕਦੀ ਰਹਿੰਦੀ, ਮੈਂ ਤੇ ਭੂਆ ਕੋ ਵੀ ਆਹੀ ਆਸਰਾ ਤੱਕਿਆ ਸੀਗਾ ਵੀ ਭੂਆ ਜੀ ਵੀ ਸ਼ਰਾਬ ਐਵੇਂ ਹੀ ਪੀਣ ਲੱਗ ਗਏ ਆ, ਕੀ ਕਰੀਏ ਮੰਮੀ ਸ਼ਰਾਬ ਦਾ?
ਚਲੋ ਜੇ ਤੁਹਾਨੂੰ ਪ੍ਰਮਾਤਮਾ ਨੇ ਇਹ ਲੜਾਈ ਢਾਤੀ ਨਾ, ਖਰਿਆ ਤਾਂ ਇਹਨਾਂ ਦੀ ਸ਼ਰਾਬ ਵੀ ਹਟ ਜੇ।
ਚਲੋ ਮੰਮੀ, ਉਹ ਸੁਣ ਚ ਬੰਦੇ ਨੂੰ ਭੁਲੇਖਾ ਪੈ ਹੀ ਜਾਂਦਾ ਵਾ। ਨਾਲੇ ਮੈਂ ਵੀ ਕੰਨਾਂ ਦੀ ਕੱਚੀ ਆਂ, ਝੱਟ ਗੁੱਸਾ ਲੱਗ ਜਾਂਦਾ ਮੈਨੂੰ। ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵਾ, ਉਹ ਜਿੱਦਾਂ ਨਾ ਅਗਲੇ ਦੇ ਮਨ 'ਚ ਭਾਵੇਂ ਕੋਈ ਗੱਲ ਹੋਏ ਜਾਂ ਨਾ ਹੋਏ, ਤੇ ਮੈਨੂੰ ਪਹਿਲਾਂ ਗੁੱਸਾ ਆ ਜਾਂਦਾ ਵੀ ਪਤਾ ਨਹੀਂ ਇਹਨੇ ਕੀ ਕਹਿਤਾ ਵਾ।
ਚੱਲ ਪੁੱਤ, ਮਨ ਨੂੰ ਠੰਡਾ ਰੱਖਿਆ ਕਰ। ਨਾਲੇ ਮਨਪ੍ਰੀਤ, ਚੱਲ ਪੁੱਤ, ਮੁੰਡਾ ਬਾਹਰ ਨਾ ਉਡੀਕਦਾ ਹੋਵੇ।
ਆਹੋ, ਪਰ ਮੈਂ ਇੱਕ ਗੱਲ ਕਹਿਣੀ ਸੀ, ਓਦਾਂ ਭੂਆ ਜੀ ਆਏ ਕਰਮਾਂ ਵਾਲੇ ਆ ਜਿਹੜੇ ਸਾਡੇ ਨਨਾਣ ਭਰਜਾਈ ਦਾ ਜੱਫਾ।
ਹੁਣ ਏਦਾਂ ਹੀ ਰਿਹਾ ਕਰਿਓ ਖੁਸ਼ ਖੁਸ਼, ਚੰਗਾ? ਇੱਕ ਦੂਜੀ ਨੂੰ ਫੋਨ ਕਰੋ, ਪਿਆਰ ਵੱਧਦਾ ਵਾ।
ਆਇਓ ਮੂੰਹ ਦੀਦੀ, ਹੁਣ ਤੁਸੀਂ ਰਹਿਣਾ, ਠੀਕ ਆ?
ਆਉਂਗੀ।
ਹਾਂ, ਚਲੋ ਫਿਰ ਚੰਗਾ।
ਆਉਂਗੀ ਹੁਣ ਇਹਨਾਂ ਦਾ ਹਿਸਾਬ ਕਿਤਾਬ ਵੇਖ ਕੇ।
ਕੋਈ ਨਹੀਂ, ਕੋਈ ਨਹੀਂ।
ਨਿਕਲੀਏ ਫਿਰ ਟਾਈਮ।
ਆਇਓ ਚੰਗਾ।
ਮੰਮੀ, ਤੁਸੀਂ ਭੂਆ ਨੂੰ ਮਿਲ ਕੇ ਜਾਇਓ, ਫਿਰ ਭੂਆ ਨੂੰ ਠੰਡ ਪੈਂਦੀ ਆ।
ਚੱਲ ਕੋਈ ਨਹੀਂ, ਮੈਂ ਮਿਲ ਲੈਂਦੀ।
ਆਹੋ, ਕਿਉਂਕਿ ਮਾਂ ਪਿਓ ਦੇ ਫਰਜ਼ ਹੁਣ ਤੁਸੀਂ ਨਿਭਾਉਣੇ ਆ।
ਨਹੀਂ ਨਹੀਂ, ਕੋਈ ਠੀਕ ਆ, ਠੀਕ ਆ।
ਭੂਆ ਜੀ ਨੇ ਇੰਨਾ ਸਮਝਾਇਆ ਵਾ। ਆਹੋ।
ਭੂਆ
ਚਲੋ ਫਿਰ ਮੈਂ ਨਿਆਣਿਆਂ ਦਾ ਚੁੱਕ ਲਾਂ ਸਮਾਨ ਸਮੂਨ ਤੇ।
ਚਲੋ ਚਲੋ, ਠੀਕ।